Seven news Punjabi.
ਜੀ।
Harbhajan ji ਅ, ਪ੍ਰਭੂ ਦੇ ਦਾਸ ਨੇ, ਧੰਨਵਾਦ ਕਿ ਤੁਸੀਂ ਅੱਜ ਅ, ਇਸ ਗੱਲ ਨੂੰ ਕਵਰ ਕਰਨ ਆਏ ਹੋ ਕਿ ਅੱਜ ਜਿਹੜਾ ਕ੍ਰਿਸਚਨ ਸਮਾਜ ਵੱਲੋਂ ਇੱਕ ਯੂਨਿਟੀ ਦਾ ਜੋ ਉਪਰਾਲਾ ਕੀਤਾ ਗਿਆ ਕਿ ਅਸੀਂ ਸਾਰੇ ਇੱਕ ਪਲੇਟਫਾਰਮ ਤੇ ਇਕੱਠੇ ਹੋਈਏ। ਤੁਹਾਡਾ ਧੰਨਵਾਦ, ਤੁਸੀਂ ਇਹਨੂੰ ਕਵਰ ਕਰਨ ਲਈ ਆਏ ਹੋ। ਪ੍ਰਭੂ ਆਸ਼ੀਸ਼ ਦੇ। ਔਰ ਕੀ ਸਵਾਲ ਤੁਹਾਡਾ ਕੀ ਹੈ ਸਾਡੇ ਲਈ, ਉਹ ਅਸੀਂ ਉਹਦਾ ਆਨਸਰ ਦਈਏ।
ਅਸੀਂ ਇਹ ਪੁੱਛਿਆ ਵੀ ਜਿਹੜੀ ਯੂਨਿਟੀ ਆ, ਉਹ ਕਿਸ ਮਤਲਬ ਕਿ ਮਸਲੇ ਨੂੰ ਲੈ ਕੇ ਹੋ ਰਹੀ ਹੈ?
ਸਾਡੀ ਜਿਹੜੀ ਅੱਜ ਬਿਸ਼ਪ ਸਾਹਿਬਾਨ, ਡਿਸਟ੍ਰਿਕਟ ਜਲੰਧਰ ਦੇ ਬਿਸ਼ਪ ਸਾਹਿਬਾਨ, ਪਾਸਟਰ ਸਾਹਿਬਾਨ ਔਰ ਲੀਡਰ ਸਾਹਿਬਾਨ ਮਿਲ ਕੇ ਅੱਜ ਇੱਕ ਉਪਰਾਲਾ ਕੀਤਾ ਗਿਆ ਕਿ ਅਸੀਂ ਜਿਹੜੇ ਸਾਡੇ ਧਾਰਮਿਕ ਮੁੱਦੇ, ਇਸ਼ੂਜ਼ ਨੇ, ਜਿੱਦਾਂ ਅਦਰ ਕੋਈ ਸਾਡੇ ਤੇ ਕੋਈ ਹਮਲਾ ਕਰਦਾ ਜਾਂ ਸਾਡੇ ਪਾਸਟਰ ਸਾਹਿਬਾਨ ਨੂੰ ਤੰਗੀ ਚ ਆਉਂਦਾ ਜਾਂ ਲੋਕਾਂ ਨੂੰ ਪਰੇਸ਼ਾਨ ਕੀਤਾ ਜਾਂਦਾ, ਉਹਦੇ ਲਈ ਅਸੀਂ ਯੂਨਿਟੀ ਕਰਕੇ ਕਿਵੇਂ ਉਹਦਾ ਉਹਨੂੰ ਫੇਸ ਕਰ ਸਕਦੇ ਹਾਂ, ਕਿਉਂਕਿ ਅਸੀਂ ਪੋਲੀਟੀਕਲ ਤੇ ਸਮਾਜਿਕ ਅਸੀਂ ਮਜ਼ਬੂਤ ਨਹੀਂ ਗੇ ਹਾਲੇ ਇੰਨੇ ਉਹਨਾਂ ਜਿੰਨਾ ਹੋਣਾ ਚਾਹੀਦਾ।
ਜੀ। ਜੀ। ਜੀ ਜੀ ਜੀ।
ਔਰ ਅਸੀਂ ਚਾਹੁੰਦੇ ਹਾਂ ਕਿ ਪੋਲੀਟੀਕਲ ਵੀ ਸਾਡਾ ਲੀਡਰ ਜਿਹੜਾ ਕੋਈ ਅੱਗੇ ਅਸੀਂ ਉਹਨੂੰ ਲੈ ਕੇ ਆਈਏ। ਔਰ ਇੱਕ ਲੌਬੀ ਬਣਾਈ ਗਈ ਹੈ ਬਿਸ਼ਪ ਸਾਹਿਬਾਨ ਦੀ, ਉਹਦੇ 'ਚ ਅਸੀਂ ਜਿੰਨੇ ਪਾਸਟਰ ਸਾਹਿਬਾਨ ਉਹਨਾਂ ਨੂੰ ਵੀ ਅਸੀਂ ਮਿਲ ਕੇ ਇਕੱਠੇ ਕਰਾਂਗੇ ਔਰ ਆਉਣ ਵਾਲਾ ਸਮਾਂ ਜਿਹੜਾ ਆ ਸਾਰੇ ਮਿਲ ਮਿਲ ਜੁਲ ਕੇ ਅੱਗੇ ਜਿਹੜੀ ਕ੍ਰਿਸਚੀਅਨਿਟੀ ਨੂੰ ਅੱਗੇ ਲੈ ਕੇ ਜਾਵਾਂਗੇ।
ਜੀ, ਤੁਸੀਂ ਦੇਖ ਰਹੇ ਹੋ seven news Punjabi channel. ਅੱਜ ਅਸੀਂ ਪਹੁੰਚੇ ਸਰਕਟ ਹਾਊਸ ਜਲੰਧਰ ਦੇ ਵਿੱਚ। ਤੁਸੀਂ Harbhajan Singh ਦੇ ਨਾਲ ਅੱਜ ਲਾਈਵ ਤਸਵੀਰਾਂ ਦੇਖ ਰਹੇ ਹੋ। ਅੱਜ ਪੰਜਾਬ ਕ੍ਰਿਸਚਨ ਮੂਵਮੈਂਟ ਦੀ ਇੱਕ ਧਾਰਮਿਕ ਵਿੰਗ ਦੀ ਅਕੀਦੇ ਦੇ ਨਾਲ ਮੀਟਿੰਗ ਹੋਈ ਆ, ਜਿਹਦੇ ਵਿੱਚ ਇੱਕ ਏਕਤਾ ਨੂੰ ਲੈ ਕੇ ਮੀਟਿੰਗ ਦਾ ਏਜੰਡਾ ਰਿਹਾ। ਅਸੀਂ ਗੱਲਬਾਤ ਕਰਦੇ ਹਾਂ ਪੰਜਾਬ ਕ੍ਰਿਸਚਨ ਮੂਵਮੈਂਟ ਦੇ ਜਨਰਲ ਸੈਕਟਰੀ ਸਾਹਿਬ, ਅਸੀਂ ਗੱਲ ਕਰਦੇ ਹਾਂ ਉਹਨਾਂ ਦੇ ਨਾਲ। ਹਾਂਜੀ ਸੈਕਟਰੀ ਸਾਹਿਬ ਜੀ, ਸਵਾਗਤ ਹੈ ਤੁਹਾਡਾ।
ਸਭ ਤੋਂ ਪਹਿਲਾਂ ਜਿੰਨੇ ਵੀ ਦੇਸ਼ ਪ੍ਰਦੇਸ਼ ਦੇ ਵਿੱਚ ਇਹ ਚੈਨਲ ਦੇ ਹਰਮਨ ਪਿਆਰੇ ਲੋਕ ਨੇ,
ਜੀ ਬਿਲਕੁਲ ਸਰ।
ਮੈਂ ਉਹਨਾਂ ਸਾਰਿਆਂ ਦਾ ਧੰਨਵਾਦ ਕਰਦਾ। ਔਰ ਜਿਹੜੀ ਅੱਜ ਦੀ ਜਿਹੜੀ ਮੀਟਿੰਗ ਹੈ, ਉਹਦੇ ਬਾਰੇ ਮੈਂ ਵਿਸਤਾਰ ਨਾਲ ਦੱਸਣਾ ਚਾਹੁੰਦਾ ਕਿ ਅੱਜ ਸਰਕਟ ਹਾਊਸ ਜਲੰਧਰ ਦੇ ਵਿੱਚ ਤਕਰੀਬਨ ਲਗਭਗ ਤਕਰੀਬਨ ਸਾਰੇ ਧਾਰਮਿਕ ਅਕ- ਅਕੀਦੇ ਦੇ ਲੋਕ, ਬਿਸ਼ਪ ਸਾਹਿਬਾਨਾਂ ਨੇ ਇੱਥੇ ਵੱਡੀ ਗਿਣਤੀ ਵਿੱਚ ਸ਼ਿਰਕਤ ਕੀਤੀ ਹੈ ਤੇ ਇਸ ਗੱਲ ਦੇ ਉੱਤੇ ਬੜਾ ਸਖਤ ਵਿਚਾਰ ਵਟਾਂਦਰਾ ਕੀਤਾ ਗਿਆ ਕਿ ਪੰਜਾਬ ਕ੍ਰਿਸਚਨ ਮੂਵਮੈਂਟ ਨੇ ਬੇਸ਼ੱਕ ਬਹੁਤ ਸਾਰੇ ਉਪਰਾਲੇ ਕੀਤੇ ਨੇ, ਪਰ ਫਿਰ ਵੀ ਜਲੰਧਰ ਦੇ ਵਿੱਚ ਅਸੀਂ ਏਕਤਾ ਦੇ ਪੱਖੋਂ ਸਾਡੇ ਹੱਥ ਖਾਲੀ ਨੇ। ਉਹ ਇਸ ਗੱਲ ਤੇ ਬੜਾ ਘੋਖ ਵਿਚਾਰ ਕੀਤਾ ਗਿਆ। ਬਿਸ਼ਪ ਸਾਹਿਬਾਨਾਂ ਦੀ ਦੀ ਹਾਜ਼ਰੀ ਦੇ ਵਿੱਚ ਇਹ ਗੱਲ ਕੀਤੀ ਗਈ ਹੈ ਕਿ ਕਿਉਂ ਨਾ ਜਲੰਧਰ ਦੇ ਵਿੱਚ ਫਿਰ ਨਵੇਂ ਸਿਰੇ ਤੋਂ ਇੱਕ ਪੰਜਾਬ ਦੇ ਲੈਵਲ ਤੱਕ ਦੀ ਕੌਂਸਲ ਜਿਹੜੀ ਆ, ਪਾਸਟਰਸ ਕੌਂਸਲ ਜਾਂ ਬਿਸ਼ਪ ਕੌਂਸਲ ਬਣਾਈ ਜਾਵੇ ਤੇ ਜਿਹਦੇ ਨਾਲ ਮਸੀਹ ਕੌਮ ਦੇ ਜਿਹੜੇ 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 ਸਾਡੇ ਮਸਲੇ ਨੇ, ਉਹਨਾਂ ਦੇ ਵਿਚਾਰ ਵਟਾਂਦਰਾ ਕੀਤਾ ਜਾਵੇ। Thank you, ਧੰਨਵਾਦ।
ਤੁਸੀਂ ਮਸੀਹ ਲੋਕਾਂ ਨੂੰ ਅੱਜ ਦੇ ਦਿਨ, ਜੋ ਅੱਜ ਦੀ ਤੁਸੀਂ ਮੀਟਿੰਗ ਕੀਤੀ ਆ ਔਰ ਜੋ ਮਸੀਹਤ ਹੈਗੀ ਆ, ਜੋ ਕ੍ਰਿਸਚੀਅਨਿਟੀ ਹੈਗੀ, ਉਹਨਾਂ ਲੋਕਾਂ ਨੂੰ ਕੀ ਸੁਨੇਹਾ ਦੇਣਾ ਚਾਹੁੰਦੇ ਹੋ?
ਮੈਂ ਤੁਹਾਡੇ ਚੈਨਲ ਦੇ
ਹਾਂ ਭਾਈ ਓਕੇ।
ਮਾਧਿਅਮ ਤੋਂ ਇਹ ਮੈਂ ਗੱਲ ਕਹਿਣੀ ਚਾਹੁੰਦਾ ਕਿ ਅਸੀਂ ਲਮਸਮ ਭਾਰਤ ਦੀ ਆਜ਼ਾਦੀ ਦੇ ਅੱਸੀ ਸਾਲ ਬੀਤ ਗਏ ਆ ਤੇ ਅੱਸੀ ਸਾਲ ਬੀਤਣ ਦੇ ਬਾਵਜੂਦ ਵੀ ਸਾਡੀ ਆਪਸੀ ਏਕਤਾ ਜਿਹੜੀ ਆ ਨਾ, ਉਹ ਬਹੁਤੀ ਨਹੀਂ ਆ। ਭਾਵੇਂ ਅਸੀਂ ਧਾਰਮਿਕ ਅਕੀਦੇ 'ਚ ਜਾਂ ਰਾਜਨੀਤਿਕ ਤੌਰ ਤੇ ਪਾਰਟੀਆਂ ਦੇ ਵਿੱਚ ਵੰਡੇ ਹੋਏ ਆ, ਸਾਡੀ ਸਖਤ ਜ਼ਰੂਰਤ ਆ ਕਿ ਅਸੀਂ ਆਪਸੀ ਏਕਤਾ ਬਣਾ ਕੇ ਰੱਖੀਏ ਔਰ ਆਪਣੀ ਕਮਿਊਨਿਟੀ ਨੂੰ ਅੱਗੇ ਲਿਜਾਣ ਦੇ ਲਈ ਵੱਡੇ ਉਪਰਾਲੇ ਕਰੀਏ।
ਇਹ ਸਨ ਤਰਸੇਮ ਮਸੀਹ ਡਾਕਟਰ ਕਾਨੂੰਵਾਲ ਜੀ, ਜੋ ਪੰਜਾਬ ਕ੍ਰਿਸਚਨ ਮੂਵਮੈਂਟ ਦੇ ਅ, ਜਨਰਲ ਸੈਕਟਰੀ ਨੇ। ਅਸੀਂ ਗੱਲਬਾਤ ਕਰਦੇ ਹਾਂ ਪੰਜਾਬ ਕ੍ਰਿਸਚਨ ਮੂਵਮੈਂਟ ਦੇ ਜਿਹੜੇ ਅ, ਪ੍ਰਧਾਨ ਜੀ ਹਮੀਦ ਮਸੀਹ ਜੀ ਨੇ, ਉਹਨਾਂ ਨਾਲ ਗੱਲਬਾਤ ਕਰਾਂਗੇ ਕਿ ਅੱਜ ਇਸ ਮੇਨ ਮੀਟਿੰਗ ਦਾ ਜੋ ਏਜੰਡਾ ਸੀ, ਉਹ ਕੀ ਕਾਰਨ ਸੀਗਾ ਤੇ ਕਿਸ ਕਰਕੇ ਇਹ ਮੀਟਿੰਗ ਸ਼ੁਰੂ ਕੀਤੀ ਸੀ। ਹਾਂਜੀ ਪ੍ਰਧਾਨ ਜੀ।
ਮੇਰਾ ਨਾਮ ਹਮੀਦ ਮਸੀਹ, ਪ੍ਰਧਾਨ ਪੰਜਾਬ ਕ੍ਰਿਸਚਨ ਮੂਵਮੈਂਟ। ਅੱਜ ਕ੍ਰਿਸਚੀਅਨਿਟੀ ਦੇ ਸਿਰਮੌਰ ਜਿਹੜੇ ਲੀਡਰਸ ਨੇ, ਜਾਣੀ ਕਿ ਬਿਸ਼ਪ ਸਾਹਿਬਾਨ, ਪਾਦਰੀ ਸਾਹਿਬਾਨ, ਕ੍ਰਿਸਚਨ ਲੀਡਰਸ, ਤੇ ਅੱਜ ਇੱਕ ਵੱਡਾ ਭਾਰੀ ਇਕੱਠ ਹੋਇਆ ਜਿਹਦੇ ਵਿੱਚ ਕ੍ਰਿਸਚਨ ਯੂਨਿਟੀ ਦੇ ਉੱਤੇ ਵਿਚਾਰ ਕੀਤਾ ਗਿਆ। ਇਹ ਨਹੀਂ ਹੈ ਕਿ ਅੱਜ ਪਹਿਲੀ ਵਾਰੀ ਵਿਚਾਰ ਕੀਤਾ ਗਿਆ, ਲੰਮੇ ਸਮੇਂ ਤੋਂ ਇਹਦੇ ਤੇ ਵਿਚਾਰ ਹੁੰਦਾ ਰਿਹਾ, ਕਿਉਂਕਿ ਦੇਸ਼ ਨੂੰ ਆਜ਼ਾਦ ਹੋਏ ਸਤੱਤਰ ਸਾਲ ਹੋ ਗਏ ਆ, ਅਸੀਂ ਇਹ 'ਤੇ ਵਿਚਾਰ ਕਰਦੇ ਰਹੇ ਹਾਂ। ਪਰ ਅੱਜ ਦੀ ਮੀਟਿੰਗ ਦਾ ਇੰਨਾ ਕੁ ਫਰਕ ਹੋ ਗਿਆ ਕਿ ਪਹਿਲੇ ਜਿੰਨੀ ਵੀ ਗੱਲ ਕੀਤੀ ਗਈ, ਉਦੋਂ ਇਹ ਹੁੰਦਾ ਸੀ ਵੀ ਆ ਜਾਓ ਸਾਰੇ ਇਕੱਠੇ ਹੋ ਜਾਈਏ, ਇਕੱਠੇ ਹੋ ਜਾਈਏ ਪਲੇਟਫਾਰਮ 'ਤੇ। ਕਦੀ ਉਹਨਾਂ ਦੇ ਸਾਹਮਣੇ ਟਾਰਗੇਟ ਨਹੀਂ ਦਿੱਤਾ ਗਿਆ ਵੀ ਅਸੀਂ ਇਕੱਠੇ ਕਾਹਦੇ ਲਈ ਹੋਣਾ। ਪਰ ਇਸ ਵਾਰ ਇਹਨਾਂ ਸਾਰਿਆਂ ਦੇ ਸਾਹਮਣੇ ਇੱਕ ਟਾਰਗੇਟ ਦਿੱਤਾ ਗਿਆ ਵੀ ਆਹ ਸਬਜੈਕਟ ਆ, ਇਸ ਸਬਜੈਕਟ 'ਤੇ ਇਕੱਠਾ ਹੋਣਾ। ਅੱਜ ਦਾ ਜਿਹੜਾ ਮੁੱਖ ਸਬਜੈਕਟ ਆ, ਅਸੀਂ ਰਾਜਨੀਤਿਕ ਤਾਕਤ ਕਿਵੇਂ ਪ੍ਰਾਪਤ ਕਰਨੀ ਆ, ਉਹਦੇ ਲਈ ਸਾਨੂੰ ਏਕਤਾ ਦੀ ਜ਼ਰੂਰਤ ਆ। ਉਹਦੇ ਲਈ ਅੱਜ ਇਹ ਵਿਚਾਰ ਚਰਚਾ ਕੀਤਾ ਗਿਆ ਔਰ ਇਹਦੇ ਲਈ ਬਿਸ਼ਪ ਸਾਹਿਬਾਨਾਂ ਦੇ ਵਿੱਚ ਅੱਜ ਤਕਰੀਬਨ ਅੱਠ ਬਿਸ਼ਪ ਸਾਹਿਬਾਨ ਇਹਦੇ ਵਿੱਚ ਸ਼ਾਮਲ ਹੋਏ ਨੇ। ਸਾਡੇ ਜਲੰਧਰ ਦੇ ਵਿੱਚ ਤਕਰੀਬਨ ਗਿਆਰਾਂ ਬਿਸ਼ਪ ਸਾਹਿਬ ਹੈਗੇ ਆ, ਜਿਹੜੇ ਤਿੰਨ ਨਹੀਂ ਆਏ ਉਹਨਾਂ ਲਈ ਵੀ ਅੱਜ ਵਿਚਾਰ ਵਟਾਂਦਰਾ ਕੀਤਾ ਗਿਆ ਕਿ ਉਹਨਾਂ ਨੂੰ ਅਗਲੀ ਮੀਟਿੰਗ ਵਿੱਚ ਲਿਆਂਦਾ ਜਾਵੇ। ਅਗਲੀ ਮੀਟਿੰਗ ਜਿਹੜੀ ਉਹ ਦਸ ਅਗਸਤ ਨੂੰ ਹੋਵੇਗੀ ਔਰ ਇਸੇ ਹੀ ਜਗ੍ਹਾ 'ਤੇ ਹੋਵੇਗੀ। ਉਹਦੇ ਵਿੱਚ ਜਿਹੜੇ ਅੱਜ ਤਿੰਨ ਬਿਸ਼ਪ ਨੇ ਉਹਨਾਂ ਨੂੰ ਇਹਦੇ ਸ਼ਾਮਲ ਕੀਤਾ ਜਾਊਗਾ, ਕਿਉਂਕਿ ਜਲੰਧਰ ਇੱਕ ਇੱਦਾਂ ਦਾ ਡਿਸਟ੍ਰਿਕਟ ਆ ਜਿਹਦੇ ਵਿੱਚ ਜਿਹੜੇ ਲੋਕੀ ਨੇ ਇਹ ਬਹੁਤ ਸੂਝਵਾਨ ਨੇ ਤੇ ਅਗਾਂਹ ਵਧੂ ਨੇ। ਔਰ ਅੱਜ ਤੱਕ ਜੇ ਪੰਜਾਬ ਦੇ ਵਿੱਚ ਜੇ ਸਾਡੇ ਜੇ ਧਰਮ ਪਰਿਵਰਤਨ ਦੇ ਉੱਤੇ ਕੋਈ ਰੌਲਾ ਪਿਆ, ਜਿੰਨੇ ਵੀ ਕੁਝ ਲੋਕਾਂ ਨੇ ਜੇ ਧਰਮ ਦੇ ਉੱਤੇ ਸਾਨੂੰ ਦਬਾਉਣ ਦੀ ਕੋਸ਼ਿਸ਼ ਕੀਤੀ ਆ, ਜਲੰਧਰ ਜ਼ਿਲ੍ਹਾ ਮੋਹਰੀ ਜ਼ਿਲ੍ਹਾ ਬਣ ਕੇ ਇਹਨੇ ਜਲੰਧਰ ਜ਼ਿਲ੍ਹੇ ਦੇ ਵਿੱਚ ਇਸ ਗੱਲ ਨੂੰ ਇੰਡੀਪੈਂਡੈਂਟ ਨਹੀਂ ਕੀਤਾ, ਫ੍ਰੀ ਨਹੀਂ ਕੀਤਾ, ਬਲਕਿ ਪੂਰੇ ਪੰਜਾਬ ਦੇ ਵਿੱਚ ਕਿਸੇ ਵੀ ਜਗ੍ਹਾ ਦੇ ਉੱਤੇ ਇਸ ਤਰੀਕੇ ਦੀ ਕੋਈ ਕਸਰ ਨਹੀਂ ਛੱਡੀ ਕਿ ਉੱਥੇ ਕੋਈ ਸਾਨੂੰ ਰੋਕ ਸਕੇ। ਔਰ ਜਲੰਧਰ ਹੀ ਨਹੀਂ, ਪੰਜਾਬ ਹੀ ਨਹੀਂ, ਇਹਨਾਂ ਨੇ ਹਿਮਾਚਲ ਵਿੱਚ ਵੀ, ਹਰਿਆਣੇ ਵਿੱਚ ਵੀ ਔਰ ਰਾਜਸਥਾਨ ਵਿੱਚ ਵੀ ਇਸ ਚੀਜ਼ ਦੇ ਵੱਡੇ ਉਪਰਾਲੇ ਕੀਤੇ ਨੇ, ਝੰਡੇ ਗੱਡੇ ਆ। ਉਹਨਾਂ ਸਟੇਟਾਂ ਦੇ ਵਿੱਚ ਧਰਮ ਪਰਿਵਰਤਨ ਦੇ ਰੋਕ ਹੋਣ ਦੇ ਬਾਵਜੂਦ ਵੀ ਕ੍ਰਿਸਚਨ ਜਿਹੜੀ ਆ ਵੱਡੀ ਫੈਲ ਰਹੀ ਆ ਔਰ ਜਲੰਧਰ ਦੇ ਉੱਤੋਂ ਔਰ ਪੰਜਾਬ ਦੇ ਉੱਤੋਂ ਉਹ ਲੋਕੀ ਸੇਧ ਲੈ ਰਹੇ ਆ। ਔਰ ਇੰਨਾ ਹੀ ਨਹੀਂ, ਇਸ ਵੇਲੇ ਜਿਹੜੀ ਮੌਜੂਦਾ ਸਮਾਂ ਆ, ਜਿਹੜੀਆਂ ਬਾਹਰਲੀਆਂ ਸਟੇਟਾਂ ਨੇ ਉਹ ਵੀ ਜਲੰਧਰ ਤੋਂ ਔਰ ਪੰਜਾਬ ਤੋਂ ਅੱਗੇ ਲੈ ਰਹੇ ਨੇ। ਉਮੀਦ ਆ ਕਿ ਆਉਣ ਵਾਲੇ ਸਮੇਂ ਦੇ ਵਿੱਚ ਇਹ ਜਿਹੜੀ ਯੂਨਿਟੀ ਦੀ ਗੱਲ ਚੱਲੀ ਆ, ਇਹਨੂੰ ਪ੍ਰਭੂ ਵੱਡਾ ਫਲ ਦੇਵੇਗਾ, ਵੱਡੀ ਅਤੇ ਬਰਕਤ ਪਾਵੇਗਾ ਔਰ ਜਿਸ ਪਰਪਸ ਲਈ ਅੱਜ ਇਹ ਮੀਟਿੰਗ ਸੱਦੀ ਗਈ ਆ, ਉਹਦੇ ਵਿੱਚ ਅਸੀਂ ਕਾਮਯਾਬ ਹੋਵਾਂਗੇ।
ਪ੍ਰਧਾਨ ਜੀ, ਸਰਕਾਰਾਂ, ਕਈ ਸਰਕਾਰਾਂ ਆਈਆਂ, ਬਹੁਤੀਆਂ ਸਰਕਾਰਾਂ ਚਲ ਗਈਆਂ ਆਈਆਂ, ਕੀ ਕ੍ਰਿਸਚਨਾਂ ਦੇ ਪ੍ਰਤੀ ਉਹਨਾਂ ਦਾ ਚੰਗਾ ਨਾ ਰਵੱਈਆ ਹੋਣ ਕਰਕੇ ਤੁਹਾਨੂੰ ਇਹ ਏਕਤਾ ਦੀ ਜ਼ਰੂਰਤ ਪਈ?
ਧੰਨਵਾਦ। ਨਹੀਂ, ਅਕਸਰੀ ਤੌਰ ਤੇ ਇੱਦਾਂ ਰਿਹਾ ਵੀ ਜਿੰਨੀਆਂ ਵੀ ਸਰਕਾਰਾਂ ਆਈਆਂ ਨਾ, ਉਹਨਾਂ ਦੇ ਸਾਹਮਣੇ ਅਸੀਂ ਕਦੀ ਵੀ ਇਕੱਠੇ ਹੋ ਕੇ, ਕਿਉਂਕਿ ਅਸੀਂ ਸਾਡਾ ਟਾਰਗੇਟ ਕੋਈ ਨਹੀਂ ਰਿਹਾ, ਸਾਡੇ ਅਲੱਗ-ਅਲੱਗ ਗਰੁੱਪ ਰਹੇ ਔਰ ਜਿਹੜੇ ਵਿਰੋਧੀ ਨੇ, ਜਿਹੜੀਆਂ ਸਰਕਾਰਾਂ ਨੇ, ਇਹ ਉਹਨਾਂ ਕੌਮਾਂ ਨੂੰ ਰਿਪਰੈਜ਼ੈਂਟ ਕਰਦੀਆਂ ਨੇ, ਉਹਨਾਂ ਦੇ ਮੁਖੀ ਉਹਨਾਂ ਕੌਮਾਂ ਨੂੰ ਰਿਪਰੈਜ਼ੈਂਟ ਕਰਦੇ ਆ ਜਿਹੜੇ ਕਿ ਕ੍ਰਿਸਚਨਾਂ ਨੂੰ ਆਰਥਿਕ ਪੱਖੋਂ, ਸਮਾਜਿਕ ਪੱਖੋਂ, ਧਾਰਮਿਕ ਪੱਖੋਂ ਤੇ ਰਾਜਨੀਤਿਕ ਪੱਖੋਂ ਕਮਜ਼ੋਰ ਦੇਖਣਾ ਚਾਹੁੰਦੇ ਆ।
ਜੀ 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 ਜੀ
ਉਹਨਾਂ ਨੇ ਜਿੰਨੀਆਂ ਵੀ ਪਾਲਿਸੀਆਂ ਬਣਾਈਆਂ ਨੇ ਸਾਨੂੰ ਸਮਾਜਿਕ ਤੌਰ ਤੇ ਕਮਜ਼ੋਰ ਕਰਨ ਲਈ, ਆਰਥਿਕ ਤੌਰ ਤੇ ਸਾਡੇ ਸਾਰੇ ਆਰਥਿਕ ਵਸੀਲੇ ਖੋਹਣ ਲਈ, ਸਾਨੂੰ ਸਾਡੇ ਧਰਮ ਦੇ ਉੱਤੇ ਪਾਬੰਦੀ ਲਾਉਣ ਲਈ ਔਰ ਸਾਨੂੰ ਰਾਜਨੀਤਿਕ ਪੱਖੋਂ ਕੱਖੋਂ ਹੌਲਾ ਕਰਨ ਲਈ ਉਹਨਾਂ ਦੀਆਂ ਸਾਰੀਆਂ ਪਾਲਿਸੀਆਂ ਬਣੀਆਂ ਨੇ।
ਜੀ
ਅੱਜ ਅਸੀਂ ਉਹਨਾਂ ਦੀਆਂ ਇਹ ਜਿਹੜੀਆਂ ਟਿੱਪਣੀਆਂ ਨੇ, ਜਿਹੜੇ ਉਹਨਾਂ ਦੇ ਵਿਚਾਰ ਆ, ਅਸੀਂ ਉਹਨੂੰ ਫੁੱਲੀ ਅੰਡਰਸਟੈਂਡ ਕਰ ਗਏ ਹਾਂ।
ਜੀ ਜੀ
ਅਸਲੀ ਤੌਰ ਤੇ ਜਿਹੜੀ ਗੁਲਾਮੀ ਆ
ਸਮਝ ਚੁੱਕੇ ਤੁਸੀਂ ਇਹ ਗੱਲ।
ਉਹ ਇਹ ਹੁੰਦੀ ਆ ਕਿ ਕਿਸੇ ਨੂੰ ਸਮਾਜਿਕ ਤੌਰ ਦੇ ਉੱਤੇ ਆਪਣੇ ਬਰਾਬਰ ਨਾ ਸਮਝਣਾ, ਇਹ ਗੁਲਾਮੀ ਹੈ।
ਜੀ
ਆਰਥਿਕਤਾ ਦੇ ਲੋਕਾਂ ਦੇ ਸੁਪਨੇ ਖੋਹ ਲੈਣੇ, ਉਹਨਾਂ ਨੂੰ ਆਪਣੇ ਤੇ ਡਿਪੈਂਡੈਂਟ ਕਰ ਲੈਣਾ, ਇਹ ਗੁਲਾਮੀ ਹੈ, ਆਰਥਿਕ ਗੁਲਾਮੀ ਹੈ।
ਜੀ
ਧਾਰਮਿਕ ਤੌਰ ਦੇ ਉੱਤੇ ਇਹ ਆ ਵੀ ਅਸੀਂ ਆਪਣੇ ਧਰਮ ਦਾ ਪ੍ਰਚਾਰ ਕਰਨ ਲਈ ਹਰ ਗੱਲ ਹੈ ਦੂਜੇ ਲੋਕਾਂ ਨੂੰ ਪੁੱਛਣਾ ਕਿ ਕੀ ਅਸੀਂ ਇੱਥੇ ਧਰਮ ਪ੍ਰਚਾਰ ਕਰ ਲਈਏ, ਕੀ ਇੱਥੇ ਚਰਚ ਲਾ ਲਈਏ, ਕੀ ਇੱਥੇ ਦੁਆ ਬੰਦਗੀ ਕਰ ਲਈਏ, ਇਹ ਗੁਲਾਮੀ ਹੈ।
ਜੀ ਜੀ
ਇਸੇ ਤਰ੍ਹਾਂ ਜਦ ਰਾਜਨੀਤਿਕ ਤੌਰ ਦੇ ਉੱਤੇ ਇਹ ਗੁਲਾਮੀ ਆ ਕਿ ਅਸੀਂ ਸਰਕਾਰ ਦਾ ਹਿੱਸਾ ਨਹੀਂ ਅੱਜ ਤੱਕ ਸਤੱਤਰ ਸਾਲਾਂ 'ਚ ਬਣ ਸਕੇ, ਇਹ ਵੱਡੀ ਗੁਲਾਮੀ ਆ। ਇਹਦੇ ਤੋਂ ਇਹ ਗੱਲ ਆ ਕਿ ਜਿਹੜਾ ਪੰਜਾਬ ਦਾ ਕ੍ਰਿਸਚਨ ਆ ਉਹ ਸਮਾਜਿਕ ਪੱਖੋਂ, ਆਰਥਿਕ ਪੱਖੋਂ, ਧਾਰਮਿਕ ਪੱਖੋਂ ਔਰ ਰਾਜਨੀਤਿਕ ਪੱਖੋਂ ਗੁਲਾਮ ਆ।
ਜੀ
ਅਸੀਂ ਉਸ ਗੁਲਾਮੀ ਦੇ ਵਿਰੁੱਧ ਇੱਕ ਬੀੜਾ ਉਠਾਉਣ ਵਾਸਤੇ ਜਾ ਰਹੇ ਹਾਂ ਔਰ ਉਹਦੇ ਲਈ ਜਿਹੜਾ ਰਾਜਨੀਤਿਕ ਏਜੰਡਾ ਆ ਉਹਦੇ ਲਈ ਅਸੀਂ ਆਉਣ ਵਾਲੇ ਸਮੇਂ ਦੇ ਵਿੱਚ ਉਹਦੀ ਰੂਪਰੇਖਾ ਤਿਆਰ ਕਰਾਂਗੇ। ਇਹਦੇ ਕਰਕੇ ਅੱਜ ਜਿਹੜਾ ਸਾਰਾ ਗੱਲਬਾਤ ਕੀਤੀ ਗਈ ਆ ਔਰ ਇਸ ਕੰਮ ਨੂੰ ਅੱਗੇ ਵੀ ਸਮੇਂ ਵਿੱਚ ਵੀ ਕੰਟੀਨਿਊ ਰੱਖਿਆ ਜਾਵੇਗਾ। ਧੰਨਵਾਦ। ਜੈ ਮਸੀਹ।
ਇਹ ਸਨ ਸ੍ਰੀ ਹਮੀਦ ਮਸੀਹ ਜੀ, ਜੋ ਕਿ ਅ, ਪੰਜਾਬ ਕ੍ਰਿਸਚਨ ਮੂਵਮੈਂਟ ਦੇ ਪ੍ਰੈਜ਼ੀਡੈਂਟ ਨੇ। ਉਹਨਾਂ ਦੱਸਿਆ ਕਿ ਕਿਸ ਤਰੀਕੇ ਦੇ ਨਾਲ ਅ, ਸਰਕਾਰਾਂ ਨੇ ਅ, ਅਗਨੋਲਿਆ ਇਹਨਾਂ ਨੂੰ, ਕਿ ਕਿਸ ਤਰ੍ਹਾਂ ਸਰਕਾਰਾਂ ਦਾ ਰਵੱਈਆ ਪ੍ਰਤੀ ਨਾ ਠੀਕ ਹੋਣ ਕਰਕੇ ਔਰ ਇਹ ਜਿਹੜੀਆਂ ਗੁਲਾਮੀ ਦੀਆਂ ਜੰਜੀਰਾਂ ਨੂੰ ਲਾਹੁਣ ਵਾਸਤੇ, ਸਰਕਾਰ ਵਿੱਚ ਹਿੱਸੇਦਾਰੀ ਲੈਣ ਵਾਸਤੇ ਇਹ ਏਕਤਾ ਦੀ ਜ਼ਰੂਰਤ ਪਈ ਆ। ਅ, ਤੁਸੀਂ ਦੇਖ ਰਹੇ ਹੋ ਅ, Harbhajan Singh ਨਾਲ ਲਾਈਵ ਤਸਵੀਰਾਂ Seven News Punjabi ਚੈਨਲ ਨਾਲ।